ਦੇਸ਼ ਭਰ ਦੇ ਲੋਕ ਜਿੱਥੇ ਬੀਤੇ ਦਿਨ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਨੂੰ ਸਜਦਾ ਕਰ ਰਹੇ ਸਨ, ਉੱਥੇ ਹੀ ਅੰਮ੍ਰਿਤਸਰ 'ਚ ਡਾਕਟਰ ਅੰਬੇਦਕਰ ਦੀ ਮੂਰਤੀ ਨਾਲ ਬੇਹੱਦ ਹੀ ਘਿਨੌਣੀ ਹਰਕਤ ਕੀਤੇ ਜਾਣ ਦੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ 'ਚ ਵਾਪਰੀ ਇਹ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ, ਜਿਸ ਨੂੰ ਲੈ ਕੇ ਵਾਲਮੀਕੀ ਭਾਈਚਾਰੇ ਤੇ ਦਲਿਤ ਭਾਈਚਾਰੇ 'ਚ ਤਿੱਖਾ ਰੋਸ ਪਾਇਆ ਜਾ ਰਿਹਾ ਹੈ। ਦਰਅਸਲ ਇੱਕ ਨੌਜਵਾਨ ਵੱਲੋਂ ਡਾਕਟਰ ਬੀ ਆਰ ਅੰਬੇਦਕਰ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਉਕਤ ਨੌਜਵਾਨ ਨੇ ਮੂਰਤੀ ਤੇ ਅੱਠ ਤੋਂ ਲੈ ਕੇ ਦਸ ਵਾਰੀ ਵਾਰ ਹਥੌੜਾ ਮਾਰ ਕੇ ਤੋੜਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਸੰਵਿਧਾਨ ਨੂੰ ਵੀ ਅੱਗ ਲਗਾਈ ਗਈ। ਹਾਲਾਂਕਿ ਇਹ ਘਟਨਾ ਦਾ ਪਤਾ ਲੱਗਣ ਤੇ ਸੁਰੱਖਿਆ ਮੁਲਾਜ਼ਮਾਂ ਨੇ ਤੁਰੰਤ ਕਾਰਵਾਈ ਕੀਤੀ ਤੇ ਮੁਲਜ਼ਮ ਨੂੰ ਮੌਕੇ ਤੇ ਤੁਰੰਤ ਕਾਬੂ ਕਰ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਉਧਰ ਰੋਸ 'ਚ ਆਏ ਦਲਿਤ ਸਮਾਜ ਦੇ ਆਗੂਆਂ ਨੇ ਕਿਹਾ ਕਿ ਪੁਲਿਸ ਵੱਲੋਂ ਬੇਸ਼ੱਕ ਉਸ ਵਿਅਕਤੀ ਨੂੰ ਹਿਰਾਸਤ 'ਚ ਲੈ ਲਿਆ ਗਿਆ, ਪਰ ਅਸੀਂ ਚਾਹੁੰਦੇ ਹਾਂ ਕਿ ਉਸ ਵਿਅਕਤੀ ਨੂੰ ਸਜ਼ਾ ਸਾਡੇ ਹਿਸਾਬ ਨਾਲ ਦਿੱਤੀ ਜਾਵੇ।
ਮੰਦਭਾਗੀ ਘਟਨਾ ਘਟੀ ਹੈ ਜੀ। ਅੰਮ੍ਰਿਤਸਰ ਗੁਰੂ ਨਗਰੀ ਅੰਮ੍ਰਿਤਸਰ, ਭਗਵਾਨ ਵਾਲਮੀਕੀ ਤੀਰਥ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਅਹ ਨੂੰ ਹਥੌੜੇ ਮਾਰ-ਮਾਰ ਕੇ ਖੰਡਿਤ ਕੀਤਾ ਗਿਆ। ਸੰਵਿਧਾਨ ਨੂੰ ਅੱਗ ਲਾਤੀ ਗਈ ਹੈ, ਸੰਵਿਧਾਨ ਨੂੰ ਤੋੜਿਆ ਗਿਆ ਵਾ ਔਰ ਪੁਲਿਸ ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀ ਕੀਤੀ ਗਈ ਸੀ ਕਿ ਇੱਥੇ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈਗਾ। ਕੱਲ ਪੌਣੇ ਪੰਜ ਵਜੇ ਐਸਐਚਓ ਕੋਤਵਾਲੀ ਨੂੰ ਫੋਨ ਕੀਤਾ ਗਿਆ ਸੀ, ਲੋਕ ਇੱਥੇ ਲੜ ਝਗੜ ਰਹੇ ਆ, ਬੀਬੀ ਆਪਸ ਚ ਲੜ ਝਗੜੇ ਰਹੀਆਂ, ਲੜਾਈ ਝਗੜਿਆਂ 'ਚ ਦਸਤਾਰਾਂ ਲੱਥ ਰਹੀਆਂ, ਇੱਥੇ ਪੁਲਿਸ ਦਾ ਪ੍ਰਬੰਧ ਨਹੀਂ ਹੈਗਾ। ਔਰ ਅੱਜ ਸੰਵਿਧਾਨ ਲਾਗੂ ਦਿਵਸ ਦੇ ਉੱਤੇ, ਜਿਸ ਦਿਨ ਦਲਿਤਾਂ ਦਾ ਮਹਿਲਾਵਾਂ ਲਈ ਅਧਿਕਾਰਾਂ ਦੇ ਦਰਵਾਜ਼ੇ ਖੁੱਲੇ, ਸਭ ਤੋਂ ਵੱਡਾ ਦਿਨ ਸੀ, ਅੱਜ ਮਨੂਵਾਦੀ ਤਾਕਤਾਂ ਨੇ, ਇੱਥੋਂ ਦੀਆਂ ਕੁਝ ਸੰਵਿਧਾਨ ਵਿਰੋਧੀ ਜਥੇਬੰਦੀਆਂ ਨੇ ਇਹ ਕਰਤੂਤ ਕੀਤੀ ਹੈ। ਪੁਲਿਸ ਕਹਿੰਦੀ ਬੰਦਾ ਹਿਰਾਸਤ ਚ ਲੈ ਲਿਆ, ਸਾਨੂੰ ਬੰਦਾ ਬਾਹਰ ਚਾਹੀਦਾ। ਆਪਾਂ ਆਪਣੇ ਹਿਸਾਬ ਦੇ ਨਾਲ ਨਿਆਂ ਚਾਹੁੰਦੇ ਆ ਔਰ ਬਾਬਾ ਸਾਹਿਬ ਦਾ ਸੰਵਿਧਾਨ ਜਲਦ ਤੋਂ ਜਲਦ ਕੀਤਾ ਜਾਵੇ। ਕੱਲ ਅੰਮ੍ਰਿਤਸਰ ਬੰਦ ਦੀ ਕਾਲ ਹੈਗੀ ਆ। ਦੂਜੀ ਬੇਨਤੀ ਇਹ ਕਰਾਂਗੇ ਕਿ ਐਸਸੀ ਐਸਟੀ ਦਾ ਪਰਚਾ ਬਣਦਾ, ਦੋ ਸੌ ਪਚਾਨਵੇਂ ਏ ਬਣਦੀ, ਜੋ ਐਸਸੀ ਰਹਿਬਰਾਂ ਦੇ, ਐਸਸੀ ਮਹਾਂਪੁਰਸ਼ਾਂ ਦੇ ਬੇਅਦਬੀ ਕਰਨ ਤੇ ਧਾਰਾ ਬਣਦੀਆਂ, ਪਰ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਵੱਡਾ ਅਫਸਰ ਆਉਣ ਨੂੰ ਤਿਆਰ ਨਹੀਂ ਹੈਗਾ। ਜਿਹੜਾ ਐਸਐਚਓ ਆਇਆ, ਕਹਿੰਦਾ ਮੈਂ ਤੇ ਆਹ ਪੰਜ ਸੱਤ ਦਿਨ ਦੀ ਛੁੱਟੀਆਂ ਤੋਂ ਬਾਅਦ ਆਇਆ, ਮੈਨੂੰ ਕੀ ਪਤਾ ਤੇ ਕੀ ਹੋਇਆ। ਸੋ ਹਾਲਾਤ ਜਿਹੜੇ ਆ ਬਦ ਤੋਂ ਬੱਤਰ ਹੁੰਦੇ ਜਾ ਰਹੇ ਆ। ਉਮੀਦ ਨਹੀਂ ਸੀ ਪੂਰੇ ਭਾਰਤ 'ਚ ਬਾਬਾ ਸਾਹਿਬ ਦੀ ਪ੍ਰਤਿਮਾ ਤੋੜੀਆਂ ਜਾਂਦੀਆਂ। ਜੇ ਪਿਆਰ ਕਰਨ ਵਾਲੇ ਕਰੋੜਾਂ ਅਰਬਾਂ 'ਚ ਹੈਗੇ ਆ ਤੇ ਨਫ਼ਰਤ ਕਰਨ ਵਾਲੇ ਮਨੂਵਾਦੀ ਵੀ ਬੜੇ ਆ, ਪਰ ਇਹ ਉਮੀਦ ਨਹੀਂ ਸੀ ਕਿ ਅੰਮ੍ਰਿਤਸਰ ਦੀ ਭਗਵਾਨ ਵਾਲਮੀਕੀ ਤੀਰਥ ਦੀ ਨਗਰੀ ਦੇ ਵਿੱਚ, ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਇਸ ਤਰੀਕੇ ਦੀ ਮਨੂਵਾਦੀ ਹਰਕਤ ਹੋਏਗੀ।
ਇੱਕ ਬੜੀ ਵੱਡੀ ਚ- ਗੱਲ ਚਰਚਾ ਦੇ ਵਿੱਚ ਇਹ ਹੈ ਕਿ ਇਹ ਪੌੜੀ ਕਿਉਂ ਲਗਾਈ ਗਈ?
ਪੌੜੀ ਇਸ ਲਈ ਲਗਾਈ ਜੀ, ਪੌੜੀ ਹਰ ਸਾਲ ਲਗਾਈ ਜਾਂਦੀ ਹੈ। ਬਾਬਾ ਸਾਹਿਬ ਦੀ ਪ੍ਰਤਿਮਾ ਛੱਬੀ ਜਨਵਰੀ ਹੋਵੇ ਚਾਹੇ ਛੇ ਦਸੰਬਰ ਹੋਵੇ, ਪੌੜੀ ਫਾਇਰ ਬ੍ਰਿਗੇਡ ਵੱਲੋਂ ਲਗਾਈ ਜਾਂਦੀ। ਜਥੇਬੰਦੀਆਂ ਇੱਥੇ ਆਉਂਦੀਆਂ, ਬਾਬਾ ਸਾਹਿਬ ਨੂੰ ਨਮਨ ਕਰਦੀਆਂ ਵਾ, ਆਪਣੇ ਫੁੱਲ ਚੜਾਉਂਦੀਆਂ ਨੇ, ਕਿਉਂਕਿ ਉਸਦਾ ਇੱਥੇ ਪਹੁੰਚਣ ਦਾ ਕੋਈ ਹੈਗਾ ਨਹੀਂ ਹੈ ਇੰਤਜ਼ਾਮ। ਪੌੜੀ ਵਾਲਾ ਕੋਈ ਇਸ਼ੂ ਨਹੀਂ ਹੈਗਾ। ਉਹ ਆਇਆ ਹੀ ਸੰਵਿਧਾਨ ਨੂੰ ਅੱਗ ਲਾਉਣ ਸੀ, ਪੌੜੀ ਦਾ ਉਹਨੂੰ ਮੌਕਾ ਮਿਲ ਗਿਆ ਤੇ ਪੌੜੀ ਤੇ ਚੜ੍ਹ ਕੇ ਉਹਨੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਖੰਡਿਤ ਕੀਤਾ। ਇਹ ਉਹ ਲੋਕ ਨੇ ਜਿਹੜੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਕਰਦੇ, ਇਹ ਉਹ ਮਨੂਵਾਦੀ ਅਨਸਰ ਨੇ, ਮਨੂਵਾਦੀ ਸ਼ਰਾਰਤੀ ਤੱਤਵ ਨੇ ਜਿਹੜੇ ਦਿੱਲੀ 'ਚ ਵੀ ਬੈਠੇ ਨੇ ਤੇ ਪੰਜਾਬ 'ਚ ਵੀ, ਅੰਮ੍ਰਿਤਸਰ ਦੀ ਵੀ ਆਬੋ ਹਵਾ 'ਚ ਹੈਗੇ।
ਹਾਂਜੀ, ਇਹ ਜਿਹੜੀ ਪੰਜਾਬ।
ਨੂੰ ਅੱਗ ਲਾਈ ਗਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਇਹ ਜਿਹੜੀ ਜਿਹੜੇ ਅੱਜ ਜਿਹੜੀ ਘਟਨਾ ਹੋਈ ਆ, ਇਹ ਇੱਕ ਘੰਟਾ ਪਹਿਲੇ ਦੀ ਘਟਨਾ ਵਾ। ਕੋਈ ਇੱਕ ਸਰਦਾਰ ਅਮ, ਇਹ- ਇਹ ਪਗੜੀਧਾਰੀ ਕੋਈ ਨੌਜਵਾਨ ਹੈਗਾ ਸੀ, ਜਿਹਨੇ ਇਸ ਕ- ਘਟਨਾ ਨੂੰ ਅੰਜਾਮ ਦਿੱਤਾ ਵਾ। ਸਾਡੇ ਬਾਬਾ ਸਾਹਿਬ ਦੀ ਮੂਰਤੀ ਨੂੰ ਹਥੌੜੇ ਮਾਰਨ ਦੀ ਕੋਸ਼ਿਸ਼ ਕੀਤੀ ਆ, ਸੰਵਿਧਾਨ ਸਾੜਿਆ ਗਿਆ ਵਾ, ਉਹਦਾ ਜਿਹੜਾ ਬਣਾਇਆ ਸੀ ਉਹਨੂੰ ਤੋੜਿਆ ਗਿਆ ਵਾ। ਮਗਰ ਲੇਕਿਨ ਇਹ ਬੜੀ ਹੀ ਸ਼ਰਮ ਵਾਲੀ ਗੱਲ ਆ ਕਿ ਇੱਥੇ ਇੱਕ ਘੰਟਾ ਕੋਈ ਵੀ ਪੁਲਿਸ ਮੁਲਾਜ਼ਮ ਇੱਥੇ ਤਾਇਨਾਤ ਨਹੀਂ ਸੀ। ਇਹ ਸ਼- ਇਹ ਦੇਖੋ ਤੇ ਕਿੰਨਾ ਕੁ ਪ੍ਰਸ਼ਾਸਨ ਜਿਹੜਾ ਵਾ, ਪੁਲਿਸ ਪ੍ਰਸ਼ਾਸਨ ਕਿੰਨਾ ਕੁ ਨਲਾਇਕ ਹੈ, ਕਿੰਨਾ ਕੁ ਬੇਸ਼ਰਮ ਹੈ। ਉਹਨਾਂ ਨੂੰ ਇੰਨਾ ਨਹੀਂ ਪਤਾ ਕਿ ਗੁਰੂ ਘਰ ਦੀ ਨਗਰੀ ਦੇ ਵਿੱਚ ਬਾਬਾ ਸਾਹਿਬ ਦੀ ਮ, ਮੂਰਤੀ ਲੱਗੀ ਆ, ਉੱਥੇ ਘੱਟ ਤੋਂ ਘੱਟ ਅੱਠ ਦਸ ਮੁਲਾਜ਼ਮ ਹੋਣੇ ਚਾਹੀਦੇ। ਕੋਈ ਮੁਲਾਜ਼ਮ ਨਹੀਂ ਇੱਥੇ। ਸਾਡੇ ਗੁਰੂ ਘਰ ਦੀ ਨਗਰੀ ਦੇ ਵਿੱਚ ਸਾਡੇ ਬਾਬਾ ਸਾਹਿਬ ਦਾ ਸੰਵਿਧਾਨ ਲੱਗਾ ਤੇ ਵਿੱਚ ਉਹ ਨਹੀਂ ਸੁਰੱਖਿਅਤ, ਸਾਡੇ ਐਸਸੀ ਨਹੀਂ ਸੁਰੱਖਿਅਤ, ਸਾਡਾ ਹੋਰ ਕੋਈ ਵੀ ਸਮਾਜ ਦਾ ਕੋਈ ਧੀ ਭੈਣ ਨਹੀਂ ਸੁਰੱਖਿਅਤ, ਫਿਰ ਇਹੋ ਜਿਹੇ ਪ੍ਰਸ਼ਾਸਨ ਨੂੰ ਅਸੀਂ ਕੀ ਕਰਨੀ?
ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਅਸੀਂ ਤੇ ਮੰਗ ਕਰਦੇ ਹਾਂ ਵੀ ਜਿਹੜਾ ਇਹ ਦੋਸ਼ੀ ਆ, ਉਹਨੂੰ ਜਲਦੀ ਤੋਂ ਜਲਦੀ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ। ਉਹਦੇ ਪਿੱਛੇ ਜਿਹੜੇ ਆਦਮੀ ਆ, ਜਿਹੜੇ ਉਹਦੇ ਉਹਦੇ ਪਿੱਛੇ ਸੰਗਠਨ ਨੇ, ਉਹਨਾਂ ਦੀ ਸੀਬੀਆਈ ਜਾਂਚ ਕਰਾ ਕੇ ਉਹਨਾਂ ਨੂੰ ਸਾਹਮਣੇ ਲਿਆ ਕੇ ਉਹਨਾਂ ਨੂੰ ਵੀ ਇਸ ਸ਼ਿਕੰਜੇ ਦੇ ਵਿੱਚ ਲੈਣਾ ਚਾਹੀਦਾ।
ਜਿਹੜਾ ਹੋਇਆ ਹੈ, ਇਸ ਦੇ ਵਿੱਚ ਜਿਹਦੇ ਵੱਲੋਂ ਕੀਤਾ ਗਿਆ, ਉਸ ਤੋਂ, ਅਹ, ਉਸ ਨੂੰ ਜਿਹੜਾ ਵਾ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ ਤੇ ਇਹਦੇ ਅਹ, ਜੋ ਵੀ ਇਹ- ਇਹਨੇ ਇਸ ਇਨਸੀਡੈਂਟ ਨੂੰ ਅੰਜਾਮ ਦਿੱਤਾ ਵਾ, ਉਸ ਤੇ ਮੁਕੱਦਮਾ ਦਰਜ ਕਰਕੇ ਜਿਹੜੀ ਹੈ ਸਾਡੇ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਘਟਨਾ ਹੋਈ ਕੀ ਹੈ ਜੀ? ਕੌਣ ਸੀ ਉਹ ਨੌਜਵਾਨ ਕੀ?
ਉਹ ਆਪਾਂ ਅਜੇ ਮੌਕੇ ਤੇ ਪਹੁੰਚੇ ਹਾਂ ਜੀ। ਇਹ ਨੌਜਵਾਨ ਅਹ, ਕਿਸ ਦੂਸਰੇ ਜ਼ਿਲ੍ਹੇ ਨਾਲ ਸੰਬੰਧਿਤ ਹੈ ਜੀ। ਇੱਥੇ ਕਿਉਂ ਆਇਆ, ਕਿਵੇਂ ਆਇਆ, ਉਹ ਸਾਰੀ ਚੀਜ਼ ਨੂੰ ਅਸੀਂ ਇਨਵੈਸਟੀਗੇਟ ਕਰਾਂਗੇ। ਅਸੀਂ ਮੌਕੇ ਤੇ ਪਹੁੰਚ ਕੇ ਸਾਰੀ ਚੀਜ਼ ਦਾ ਜਾਇਜ਼ਾ ਲਿਆ ਵਾ। ਉਸ ਤੋਂ ਬਾਅਦ ਜਿਹੜਾ ਦੋਸ਼ੀ ਆ, ਉਸ ਨੂੰ ਅਰੈਸਟ ਕੀਤਾ। ਉਸ ਨੂੰ ਅਸੀਂ ਇਨਵੈਸਟੀਗੇਟ ਕਰਕੇ ਫਿਰ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ।